ਇਸ ਸਥਾਨ ਆਇਆ ਜੀ ਆਫੀ ਬੰਦੇ ਸੀ ਜੋ ਉਹਨਾਂ ਦੇ ਨਾਲ ਲੜਾਈ ਛੁੜੀ ਦਾ ਕੇਸ ਹੈ ਤੇ ਲਸਾ ਦੇ ਬਾਬਾ ਦੇ ਲਗਭਗ 116 ਲੱਗੀ ਹੋਈ ਸੀ ਜੀ ਤੇ ਕਾਫੀ ਗੰਭੀਰ ਹਾਲਤ ਸੀ ਲੋ ਪਾਰਟੀਆਂ ਆਪਸ ਵਿੱਚ ਬੱਦਰ ਦੁੱਤਰ ਚਲਾਏ ਇਹਨਾਂ ਨੇ ਲੜੀਆਂ ਨੇ ਕਿ ਕੌਣ ਕਾਫੀ ਲੁੱਲਾ ਪਿਆ ਸੀਗਾ ਮੌਕੇ ਤੋਂ ਹਸਪੀਟਲ ਲੈ ਗਏ ਆ ਮੁੰਡਾ ਪੰਕੂ ਨੂੰ ਲੋਕ ਵੀ ਸੱਟ ਵਗੈਰਾ ਲੱਗੀ ਹੈ ਫਸਟ ਤੋਂ ਪਰਚਾ ਮਿਲਿਆ ਕੋ ਚਾਰ ਜਾਂ ਪੰਜ ਬੰਦੇ ਦੱਸਦੇ ਨੇ ਇੱਕ ਬੰਨੇ ਤੇ ਇੱਕ ਬੰਨੇ ਦੋ ਜਾਂ ਤਿੰਨ ਸੀਗੇ ਉਹ ਕਲੀਅਰ ਕਰ ਰਹੇ ਆ ਵੈਰੀਫਾਈ ਕਰਕੇ ਕੁਪੇਸ਼ਨ ਆਇਆ ਜੀਰਾ ਪੰਕਜ ਨਾਮ ਦਾ ਇਹ ਕਾਫੀ ਬੰਦੇ ਸੀ ਉਹਨਾਂ ਦੇ ਨਾਲ ਗੱਲ ਇਹ ਸੀਗੀ ਕਿ ਕੋਈ ਉਹਨਾਂ ਦੇ ਟੈਂਡੈਂਟ ਦੱਸ ਰਹੇ ਸੀਗੇ ਕਿ ਲੜਾਈ ਚ ਅਗੜੇ ਦਾ ਕੇਸ ਹੈਗਾ ਤੇ ਉਹ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਫਿਰ ਤੇ ਲੱਤਾਂ ਤੇ ਬਾਹਾਂ ਦੇ ਲਗਭਗ ਹਰ ਅੰਗ ਤੇ ਸੱਟ ਲੱਗੀ ਹੋਈ ਸੀਗੀ ਉਹ ਤੇ ਕਾਫੀ ਗੰਭੀਰ ਹਾਲਤ ਵਿੱਚ ਸੀਗਾ ਔਰ ਉਹਦਾ ਟ੍ਰੀਟਮੈਂਟ ਕਰਦੇ ਦੌਰਾਨ ਉਹ ਵਿਦਿਨ 5 ਤੋਂ 10 ਮਿੰਟ ਤੋਂ ਐਕਸਪਾਇਰ ਕਰ ਗਿਆ ਇਹ ਤਾਂ ਕੀ ਲੱਗਦਾ ਜੀ ਕਿਥਾਂ ਹੋਈ ਜਰੇਗਾ ਫਿਲਹਾਲ ਤੇ ਉਹਦੇ ਕਾਫੀ ਸਿਰ ਦੇ ਵਿੱਚ ਡੂੰਘੀਆਂ ਸੱਟਾਂ ਲੱਗੀਆਂ ਨੇ ਤੇ ਬਾਕੀ ਉਹਦਾ ਪੋਸਮਾਰਟਮ ਦੇ ਬਾਅਦ ਹੀ ਸਹੀ ਪਤਾ ਲੱਗ ਪਾਏਗਾ ਕਿਸ ਕਾਰਨ ਲੱਗਿਆ ਉਹ ਵੈਪਨ ਮਾਰਕ ਹੋਇਆ ਕੋਈ ਜੁਕੀਤਾ ਹੋਵੇਗਾ ਫਿਲਹਾਲ ਇਸ ਕੋਈ ਮੌਕੇ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਪਾਰਟੀਆਂ ਆਪਸ ਵਿੱਚ ਰਾਤ ਦੁਤਰ ਚਲਾਏ ਇਹਨਾਂ ਨੇ ਲੜੀਆਂ ਨੇ ਇੱਥੇ ਮਨਵਾਲ ਆਏ ਆ ਦੇਖਿਆ ਆ ਕਿ ਖੂਨ ਕਾਫੀ ਡੁੱਲਾ ਪਿਆ ਸੀਗਾ ਮੌਕੇ ਤੋਂ ਹਸਪਤਾਲ ਲੈ ਗਏ ਆ ਮੁੰਡਾ ਪੰਕੂ ਨੂੰ ਲੋਮੀ ਸੱਟ ਵਗੈਰਾ ਲੱਗੀ ਹੈ ਜਾਂਚ ਜਾਰੀ ਹੈ ਬਾਕੀ ਪਤਾ ਕਰਕੇ ਤੁਹਾਨੂੰ ਅਗਲੀ ਇਨਫੋਰਮੇਸ਼ਨ ਦਿਆਂਗਾ ਸਰ ਕਿੰਨੇ ਰੋਪੀ ਸੀ ਕਿਉਂ ਅਜੇ ਜਿਹੜੇ ਫਰਸਟ ਇਨਫੋਰਮੇਸ਼ਨ ਮਿਲੀ ਹੈ ਕੋ ਚਾਰ ਜਾਂ ਪੰਜ ਬੰਦੇ ਦੱਸਦੇ ਨੇ ਇੱਕ ਬੰਦੇ ਇੱਕ ਬੰਦੇ ਦੋ ਜਾਂ ਤਿੰਨ ਸੀਗੇ ਉਹ ਕਲੀਅਰ ਕਰ ਰਹੇ ਆ ਵੈਰੀਫਾਈ ਕਰਕੇ ਦੱਸਦਾ ਸਰ ਕੀ ਸਿਚੁਏਸ਼ਨ ਹੈ ਇਸ ਵਿੱਚ ਸਿਚੁਏਸ਼ਨ ਦਾ ਪਤਾ ਕਰ ਰਹੇ ਆ ਜੋ ਮੌਕੇ ਤੇ ਆਏ ਆ ਹਸਪਤਾਲ ਜਾ ਕੇ ਪਤਾ ਲੈਂਦੇ ਆ ਬਿਆਨ ਲੈ ਕੇ ਜੋ ਵੀ ਬੰਦੀ ਕਰ ਰਹੀ ਹੈ ਅਗਲੀ ਉਹ ਉਹਦੇ ਮੁਤਾਬਕ ਜਿਹੜਾ ਪਰਚਾ ਦਾ ਜ਼ਿਕਰ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰ ਲਾਂਗੇ ਐਕਸਪ੍ਰੇਸ਼ਨ ਆਇਆ ਜੀ ਬਾਕੀ ਬੰਦੇ ਸੀ ਜੋ ਉਹਨਾਂ ਦੇ ਨਾਲ ਲੜਾਈ ਚ ਵੜਿਆ ਕੇਸ ਹੋਇਆ ਤੇ ਲੱਗਦਾ ਹੈ ਬਾਬਾ ਦੇ ਲੰਮ ਘਰਾਂ ਅੰਦਰ ਸੱਟ ਲੱਗੀ ਹੋਈ ਸੀ ਉਹ ਕਾਫੀ ਗੰਭੀਰ ਹਾਲਤ ਵਿੱਚ ਲੋ ਪਾਰਟੀਆਂ ਆਪਸ ਵਿੱਚ ਬਰਾਦਰ ਦੁਤਰ ਚਲਾਏ ਇਹਨਾਂ ਨੇ ਲੜੀਆਂ ਨੇ ਇੱਕ ਉਹਨਾਂ ਕਾਫੀ ਡੁੱਲਾ ਪਿਆ ਸੀਗਾ ਮੌਕੇ ਤੋਂ ਹਸਪੀਟਲ ਲੈ ਗਏ ਆ ਮੁੰਡਾ ਪੰਕੂ ਨੂੰ ਜੋ ਵੀ ਸੱਟ ਵਗੈਰਾ ਲੱਗੀ ਹੈ ਪਾਸਟਰ ਨੂੰ ਫਰਸ਼ ਮਿਲੀ ਹੈ ਕੋ ਚਾਰ ਜਾਂ ਪੰਜ ਬੰਦੇ ਦੱਸਦੇ ਨੇ ਇੱਕ ਬੰਦੇ ਇੱਕ ਬੰਦੇ ਦੋ ਜਾਂ ਤਿੰਨ ਸੀਗੇ ਉਹ ਕਲੀਅਰ ਕਰ ਰਹੇ ਆ ਵੈਰੀਫਾਈ ਕਰਕੇ ਇੱਕ ਪੁਸ਼ਹਨ ਆਇਆ ਜੀ ਉਹਨਾਂ ਕੋਲ ਨਾਮ ਦਾ ਲਾ ਇਹ ਕਾਫੀ ਬੰਦੇ ਸੀਗੇ ਉਹਨਾਂ ਦੇ ਨਾਲ ਉਹ ਗੱਲ ਇਹ ਸੀਗੀ ਕਿ ਕੋਈ ਉਹਨਾਂ ਦੇ ਟੈਂਡੈਂਟ ਦੱਸ ਰਹੇ ਸੀਗੇ ਕਿ ਲੜਾਈ ਚ ਅਗੜੇ ਦਾ ਕੇਸ ਹੈ ਉਹ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ ਫਿਰ ਕੇ ਲੱਤਾਂ ਤੇ ਬਾਹਾਂ ਤੇ ਲਗਭਗ ਹਾਰ ਅੰਕ ਤੇ ਖੱਟ ਲੱਗੀ ਹੋਈ ਸੀ ਜੀ ਉਹ ਕਾਫੀ ਗੰਭੀਰ ਹਾਲਤ ਵਿੱਚ ਸੀ ਔਰ ਉਹਦਾ ਟ੍ਰੀਟਮੈਂਟ ਕਰਦੇ ਦੌਰਾਨ ਉਹ ਵਿਦਿਨ 5 ਤੋਂ 10 ਮਿੰਟ ਤੋਂ ਐਕਸਪਾਇਰ ਕਰ ਗਿਆ ਇਹ ਕਰਨ ਕੀ ਲੱਗਦਾ ਜੀ ਕਿੱਸਾ ਹੋਏਗਾ ਹਾਲਤ ਤੇ ਉਹਦੇ ਕਾਫੀ ਸਿਰ ਦੇ ਵਿੱਚ ਡੂੰਘੀਆਂ ਸੱਟਾਂ ਲੱਗੀਆਂ ਸਨ ਤੇ ਬਾਕੀ ਉਹਦਾ ਪੋਸਮਾਰਟਮ ਦੇ ਬਾਅਦ ਹੀ ਸਹੀ ਪਤਾ ਲੱਗ ਪਾਏਗਾ ਇਸ ਕਾਰਨ ਲੱਗਦਾ ਉਹ ਜਪਨ ਮਾਰਿਆ ਹੋਇਆ ਕੋਈ ਉਕੀਤਾ ਹੋਏਗਾ ਫਿਲਹਾਲ ਬਿਲਕੁਲ ਜੀ ਅ ਮੌਕੇ ਤੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਦੋ ਪਾਰਟੀਆਂ ਆਪਸ ਵਿੱਚ ਗਾਤਰ ਦੁਤਰ ਚਲਾਏ ਇਹਨਾਂ ਨੇ ਲੜੀਆਂ ਨੇ ਇੱਥੇ ਮਨਵਾਲ ਆਏ ਆ ਦੇਖਿਆ ਆ ਕੇ ਖੂਨ ਕਾਫੀ ਡੁੱਲਾ ਪਿਆ ਸੀਗਾ ਮੌਕੇ ਤੋਂ ਹਸਪੀਟਲ ਲੈ ਗਏ ਆ ਮੁੰਡਾ ਪੰਕੂ ਨੂੰ ਜੋ ਵੀ ਸੱਟ ਵਗੈਰਾ ਲੱਗੀ ਹੈ ਗਾਚ ਚ ਜਾਰੀ ਹੈ ਬਾਕੀ ਪਤਾ ਕਰਕੇ ਤੁਹਾਨੂੰ ਅਗਲੀ ਇਨਫੋਰਮੇਸ਼ਨ ਦਿਆਂਗੇ ਸਰ ਕਿੰਨੇ ਲੋਕੀ ਸੀ ਤੋਂ ਅਜੇ ਜਿਹੜੇ ਫਰਸਟ ਇਨਫੋਰਮੇਸ਼ਨ ਮਿਲੀ ਹੈ ਕੋ ਚਾਰ ਜਾਂ ਪੰਜ ਬੰਦੇ ਦੱਸਦੇ ਨੇ ਇੱਕ ਬੰਦੇ ਇੱਕ ਬੰਦੇ ਦੋ ਜਾਂ ਤਿੰਨ ਸੀਗੇ ਉਹ ਕਲੀਅਰ ਕਰ ਰਹੇ ਆਂ ਵੈਰੀਫਾਈ ਕਰਕੇ ਦੱਸਦਾ ਸੱਚੀ ਸਿਚੁਏਸ਼ਨ ਹੈ ਜਿਹਦੇ ਵਿੱਚ ਸਿਚੁਏਸ਼ਨ ਦਾ ਪਤਾ ਕਰ ਰਹੇ ਆਂ ਜੇ ਮੌਕੇ ਤੇ ਆਏ ਆਂ ਹਸਪੀਟਲ ਜਾ ਕੇ ਪਤਾ ਲਈਏ ਬਿਆਨ ਲੈ ਕੇ ਜੋ ਵੀ ਬੰਦੀ ਕਰ ਰਹੀ ਹੈ ਅਗਲੀ ਉਹ ਉਹਦੇ ਮੁਤਾਬਕ ਜਿਹੜਾ ਪਰਚਾ ਦਾ ਜ਼ਿਕਰ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰ ਲੈਣ